ਸਤੰਬਰ ਨੂੰ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਸੀਜ਼ਨ ਦੇ ਹਿਸਾਬ ਨਾਲ ਸਬਜ਼ੀ ਮੰਡੀ 'ਚ ਸਾਰੀਆਂ ਸਬਜ਼ੀਆਂ ਨਵੀਆਂ ਆਉਣੀਆਂ ਸ਼ੁਰੂ ਹੋ ਗਈਆਂ, ਪਰ ਕਈ ਹਫ਼ਤਿਆਂ ਬਾਅਦ ਅਜਿਹਾ ਹੋਇਆ ਕਿ ਸਾਰੀਆਂ ਸਬਜ਼ੀਆਂ ਦੇ ਰੇਟ ਜਿਹੜੇ ਹਾਈ ਰਹੇ ਹੁਣ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਕਮੈਂਟ ਕਰਕੇ, ਮੈਸੇਜ ਕਰਕੇ ਹੌਸਲਾ ਅਫਜ਼ਾਈ ਕਰਦੇ ਹੋ, ਧੰਨਵਾਦ ਕਰਦੇ ਹੋ, ਤੇ ਤੁਹਾਡੀ ਬਦੌਲਤ ਹੀ ਅਸੀਂ ਸਬਜ਼ੀ ਮੰਡੀ ਦੇ ਰੇਟਾਂ ਦੀ ਜਿਹੜੀ ਸਹੀ ਜਾਣਕਾਰੀ ਉਹ ਘਰ ਘਰ ਤੱਕ ਪਹੁੰਚਦੀ ਕਰ ਪਾਉਂਦੇ ਹਾਂ, ਕਿਉਂਕਿ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਤਾਂ ਹੀ ਇਹ ਉਪਰਾਲਾ ਸਿਰੇ ਚੜ੍ਹਦਾ। ਅੱਜ ਆਪਾਂ ਗੱਲ ਹਰ ਵਾਰ ਦੀ ਤਰ੍ਹਾਂ ਸ਼ੁਰੂ ਕਰਨ ਲੱਗੇ ਜੀ ਪਿਆਜ਼ ਤੋਂ। ਪਿਆਜ਼ ਨੇ ਪੂਰਾ ਜਿਹੜਾ ਕੰਮ ਖਿੱਚ ਕੇ ਰੱਖਿਆ ਹੋਇਆ। ਪਿਆਜ਼ ਅੱਜ ਪੰਜਾਹ ਤੋਂ ਲੈ ਕੇ ਬਵੰਜਾ ਤੱਕ ਪ੍ਰਤੀ ਕਿਲੋ ਵਿਕਿਆ ਜੀ, ਜਿਹੜਾ ਰੇਟ ਬਹੁਤ ਹਾਈ ਚੱਲ ਰਿਹਾ ਪਿਆਜ਼ ਦਾ। ਤਿਉਹਾਰਾਂ ਦੇ ਦਿਨ ਆ, ਹਜੇ ਇਹ ਨਹੀਂ ਪਤਾ ਵੀ ਹੋਰ ਵੱਧ ਜੇ। ਟਮਾਟਰ ਵੀ ਇਸੇ ਲੀਹ 'ਤੇ ਤੁਰਿਆ ਹੋਇਆ ਜੀ, ਟਮਾਟਰ ਦਾ ਰੇਟ ਵੀ ਹਾਈ ਹੋਈ ਹੈ। ਟਮਾਟਰ ਚਾਲੀ, ਪੰਤਾਲੀ, ਪੰਜਾਹ ਦੇ ਦਰਮਿਆਨ ਵਿਕ ਰਿਹਾ ਜੀ, ਜਿਹੜਾ ਪਿਛਲੇ ਹਫ਼ਤੇ ਪੱਚੀ ਤੱਕ ਟਮਾਟਰ ਨੂੰ ਕੋਈ ਪੁੱਛਦਾ ਨਹੀਂ ਸੀ, ਪਰ ਅੱਜ ਪੰਜਾਹ ਤੱਕ ਵੀ ਟਮਾਟਰ ਜਿਹੜਾ ਸਬਜ਼ੀ ਮੰਡੀ 'ਚ ਵਿਕਿਆ, ਜਿਹੜਾ ਰੇਟ ਦਾ ਟਮਾਟਰ ਦਾ ਵੀ ਹਾਈ ਚੱਲ ਰਿਹਾ। ਸਾਗ ਆਉਣਾ ਸ਼ੁਰੂ ਹੋ ਗਿਆ ਜੀ। ਵੈਸੇ ਤਾਂ ਕਹਿੰਦੇ ਵੀ ਸ਼ੁਰੂ ਸ਼ੁਰੂ 'ਚ ਇਹ ਨਹੀਂ ਖਾਣਾ ਚਾਹੀਦਾ, ਅਤੇ ਸਾਗ ਦਾ ਰੇਟ ਆ ਜਿਹੜਾ ਜੀ ਉਹ ਵੀਹ ਤੋਂ ਲੈ ਕੇ ਪੱਚੀ ਤੱਕ ਪ੍ਰਤੀ ਕਿਲੋ ਮੰਡੀ 'ਚ ਵਿਕ ਰਿਹਾ ਜੀ, ਜਿਹੜਾ ਕਈ ਤੋਰੀ ਦਾ ਸਾਗ ਹੈ ਜੀ। ਸ਼ਿਮਲਾ ਮਿਰਚ ਵੀ ਐਂਡ ਕਰਾਈ ਆਉਂਦੀ ਹੈ ਜੀ। ਸ਼ਿਮਲਾ ਮਿਰਚ ਅੱਜ ਸੌ ਤੋਂ ਲੈ ਕੇ ਇੱਕ ਸੌ ਦਸ ਤੱਕ ਪ੍ਰਤੀ ਕਿਲੋ ਸਬਜ਼ੀ ਮੰਡੀ 'ਚ ਵਿਕੀ ਆ, ਜਿਹੜਾ ਰੇਟ ਇਹ ਸ਼ਿਮਲਾ ਮਿਰਚ ਦਾ ਬਹੁਤ ਹਾਈ ਹੈ। ਅਗਾਂਹ ਦੇਖੋ ਕਿੰਨੇ ਭਾਅ ਵਿਕਣੀ ਆ। ਇਕੱਲੀ ਹਰੀ ਮਿਰਚ ਆ ਜੀ ਜਿਹੜੀ ਟਿਕੀ ਆਉਂਦੀ ਆ, ਇਹਦਾ ਵੀ ਰੇਟ ਚਾਲੀ ਤੋਂ ਲੈ ਕੇ ਪੰਤਾਲੀ ਤੱਕ ਪ੍ਰਤੀ ਕਿਲੋ ਸਬਜ਼ੀ ਮੰਡੀ 'ਚ ਵਿਕਿਆ ਜੀ। ਅੱਜ ਹਰੀ ਮਿਰਚ ਦਾ ਚਾਲੀ ਤੋਂ ਪੰਤਾਲੀ ਰੇਟ ਰਿਹਾ ਜੀ। ਘੀਆ ਜੀ, ਘੀਆ ਜ਼ਰੂਰ ਕਈ ਹਫ਼ਤਿਆਂ ਦਾ ਵੀਹ ਤੋਂ ਲੈ ਕੇ ਪੱਚੀ ਤੱਕ ਪ੍ਰਤੀ ਕਿਲੋ ਵਿਕ ਰਿਹਾ ਜੀ। ਵੀਹ ਤੋਂ ਪੱਚੀ ਰੇਟ ਜਿਹੜਾ ਘੀਆ ਕੱਦੂ ਦਾ ਚੱਲ ਰਿਹਾ ਸਬਜ਼ੀ ਮੰਡੀ 'ਤੇ। ਇਹ ਰੇਟ ਕਈ ਹਫ਼ਤੇ ਦਾ ਬਣਿਆ ਆਉਂਦਾ ਜੀ। ਲਸਣ ਦਾ ਰੇਟ ਵੀ ਹਾਈ ਚੱਲ ਰਿਹਾ ਜੀ, ਕਿਸਾਨ ਭਰਾ ਖੁਸ਼ ਵੀ ਇਸ ਚੀਜ਼ ਤੋਂ। ਲਸਣ ਅੱਜ ਦੋ ਸੌ ਤੀਹ ਤੋਂ ਲੈ ਕੇ ਢਾਈ ਸੌ ਤੱਕ ਪ੍ਰਤੀ ਕਿਲੋ ਸਬਜ਼ੀ ਮੰਡੀ 'ਚ ਵਿਕ ਰਿਹਾ ਜੀ, ਢਾਈ ਸੌ ਤੋਂ ਵੀ ਹਾਈ ਹੋ ਜਾਂਦਾ। ਅਦਰਕ ਦੀ ਗੱਲ ਕਰੀਏ, ਅਦਰਕ ਇਕੱਲਾ ਜ਼ਰੂਰ ਮੰਦੇ ਭਾਅ ਤੁਰਿਆ ਆਉਂਦਾ। ਅਦਰਕ ਅੱਜ ਪੰਜਾਹ ਤੋਂ ਲੈ ਕੇ ਸੱਠ ਤੱਕ ਪ੍ਰਤੀ ਕਿਲੋ ਵਿਕਿਆ ਜੀ। ਪਹਿਲਾਂ ਰੇਟ ਇਹਦੇ ਹਾਈ ਹੁੰਦੇ ਸੀ, ਪਰ ਹੁਣ ਕਈ ਹਫ਼ਤਿਆਂ ਤੋਂ ਜਿਹੜਾ ਅਦਰਕ।